ਮਨੁੱਖਾ ਜੀਵਨ ਦੇ ਵਿੱਚ ਦੁੱਖ ਸੁੱਖ ਆਉਂਦੇ ਤੇ ਜਾਂਦੇ ਰਹਿੰਦੇ ਨੇ। ਗੁਰਬਾਣੀ ਦੇ ਵਿੱਚ ਵੀ ਇਹ ਸਪਸ਼ਟ ਫਰਮਾਨ ਹੈ, ਦੁੱਖ ਸੁੱਖ ਦੋਏ ਦਰ ਕੱਪੜੇ, ਪਹਿਰੇ ਜਾਏ ਮਨੁੱਖ। ਵਾਹਿਗੁਰੂ ਬਖਸ਼ਿਸ਼ ਕਰੇ ਕਿ ਅਸੀਂ ਦੁੱਖਾਂ ਦੇ ਵਿੱਚ ਵੀ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੀਏ, ਚਿਹਰੇ ਤੇ ਮੁਸਕਰਾਹਟ ਰੱਖੀਏ, ਆਪ ਖੁਸ਼ ਰਹੀਏ ਤੇ ਇਹ ਖੁਸ਼ੀ ਹੋਰਾਂ ਦੇ ਨਾਲ ਵੀ ਸਾਂਝੀ ਕਰੀਏ, ਹੋਰਾਂ ਨੂੰ ਵੀ ਖੁਸ਼ ਕਰਨ ਦੀ ਕੋਸ਼ਿਸ਼ ਕਰੀਏ। ਤੋ ਅੱਜ ਮੇਰੀ kavita ਦਾ ਵਿਸ਼ਾ ਜਿਹੜਾ ਹੈ ਕਿ ਆਪਾਂ ਸਦਾ ਹੀ ਖੁਸ਼ ਰਹੀਏ, ਸਦਾ ਮੁਸਕਰਾਉਂਦੇ ਰਹੀਏ। ਆਓ ਚੰਦ ਲਾਈਨਾਂ ਆਪ ਜੀ ਦੇ ਸਾਹਮਣੇ ਪੇਸ਼ ਕਰਨ ਜਾ ਰਿਹਾ ਹਾਂ ਕਿ ਤਨ ਮਨ ਦਾ ਸ਼ੀਸ਼ਾ ਹੈ ਇਹ ਚਿਹਰਾ, ਤਨ ਮਨ ਦਾ ਸ਼ੀਸ਼ਾ ਹੈ ਇਹ ਚਿਹਰਾ, ਤੇ ਸਾਹਮਣੇ ਰਹਿੰਦਾ ਏ ਖੁੱਲੀ ਕਿਤਾਬ ਵਾਂਗੂ। ਖੁਸ਼ੀ ਗਮੀ ਨੂੰ ਜ਼ਾਹਰ ਹੈ ਇਹ ਕਰਦਾ, ਪੂਰੀ ਤਰ੍ਹਾਂ ਹਿਸਾਬ ਕਿਤਾਬ ਵਾਂਗੂ। ਗਮ ਹੋਣ ਤੇ ਹੋ ਜਾਏ ਗੁੰਮ ਸੁੰਮੇ, ਗਮ ਹੋਣ ਤੇ ਹੋ ਜਾਏ ਇਹ ਗੁੰਮ ਸੁੰਮ, ਖੁਸ਼ੀ ਹੋਵੇ ਤਾਂ ਖਿੜੇ ਗੁਲਾਬ ਵਾਂਗੂ। ਅੱਖਾਂ ਚਮਕਣ ਤੇ ਗੱਲਾਂ ਬਾਹਰ ਆਵਣ, ਮੱਥਾ ਚਮਕਦਾ ਉਦੋਂ ਮਹਿਤਾਬ ਵਾਂਗੂ। ਅੱਖਾਂ ਚਮਕਣ ਤੇ ਗੱਲਾਂ ਬਾਹਰ ਆਵਣ, ਆ ਮੱਥਾ ਚਮਕਦਾ ਉਦੋਂ ਮਹਿਤਾਬ ਵਾਂਗੂ। ਤੇ ਚਿਹਰੇ ਉੱਤੇ ਹੈ ਖੁਸ਼ੀ ਦਿਖਾਈ ਦਿੰਦੀ, ਆ ਚਿਹਰੇ ਉੱਤੇ ਹੈ ਖੁਸ਼ੀ ਦਿਖਾਈ ਦਿੰਦੀ। ਮਿੱਠੇ ਮਿੱਠੇ ਜਦ ਬੋਲ ਕੋਈ ਬੋਲਦਾ ਏ, ਅੰਗ ਅੰਗ ਜਦ ਵਜਦ ਦੇ ਵਿੱਚ ਹੁੰਦਾ, ਬੋਲ ਬੋਲ ਅੰਦਰ ਰਸ ਘੋਲਦਾ ਏ। ਬੜੀ ਸਹਿਜ ਅਵਸਥਾ ਦੇ ਵਿੱਚ ਰਹਿ ਕੇ ਬੋਲ ਬੋਲਣ ਤੋਂ ਪਹਿਲਾਂ ਤੋਲਦਾ ਏ। ਬੜੀ ਸਹਿਜ ਅਵਸਥਾ ਦੇ ਵਿੱਚ ਰਹਿ ਕੇ ਬੋਲ ਬੋਲਣ ਤੋਂ ਪਹਿਲਾਂ ਉਹ ਤੋਲਦਾ ਏ। ਹਰ ਵੇਲੇ ਹੀ ਰਹਿੰਦਾ ਏ ਖਿੜੇ ਮੱਥੇ, ਤੇ ਦੁੱਖਾਂ ਵਿੱਚ ਵੀ ਕਦੇ ਨਾ ਡੋਲਦਾ ਏ। ਹਰ ਵੇਲੇ ਹੀ ਰਹਿੰਦਾ ਏ ਖਿੜੇ ਮੱਥੇ, ਦੁੱਖਾਂ ਵਿੱਚ ਵੀ ਕਦੇ ਨਾ ਡੋਲਦਾ ਏ। ਤੋ ਸਰੋਤਾ ਜਨੋ, ਸਭ ਤੋਂ ਚੰਗੀ ਦਵਾਈ ਇਹ ਸਿਹਤ ਦੇ ਲਈ, ਸਭ ਤੋਂ ਚੰਗੀ ਦਵਾਈ ਇਹ ਸਿਹਤ ਦੇ ਲਈ। ਇਸ ਨਾਲ ਕਈ ਬਿਮਾਰੀਆਂ ਲਹਿੰਦੀਆਂ ਨੇ। ਜਿੱਥੇ ਹੁੰਦੀ ਏ ਖੁਸ਼ੀ ਦੀ ਫਸਲ ਪੈਦਾ, ਉੱਥੇ ਸਦਾ ਹੀ ਬਰਕਤਾਂ ਰਹਿੰਦੀਆਂ ਨੇ। ਜਿੱਥੇ ਹੁੰਦੀ ਏ ਖੁਸ਼ੀ ਦੀ ਫਸਲ ਪੈਦਾ, ਉੱਥੇ ਸਦਾ ਹੀ ਬਰਕਤਾਂ ਰਹਿੰਦੀਆਂ ਨੇ। ਚੜ੍ਹਦੀ ਕਲਾ ਉਸ ਘਰ ਜ਼ਰੂਰ ਰਹਿੰਦੀ, ਤੇ ਢਹਿੰਦੀ ਕਲਾ ਦੀਆਂ ਕੰਧਾਂ ਢਹਿੰਦੀਆਂ ਨੇ। ਆ ਰੱਬੀ ਰਹਿਮਤਾਂ ਦਾ ਚਿਰਾਗ ਜਗਦਾ, ਸੱਤੇ ਖੈਰਾਂ ਹੀ ਝੋਲੀ ਵਿੱਚ ਪੈਂਦੀਆਂ ਨੇ। ਰੱਬੀ ਰਹਿਮਤਾਂ ਦਾ ਚਿਰਾਗ ਜਗਦਾ, ਆ ਸੱਤੇ ਖੈਰਾਂ ਹੀ ਝੋਲੀ ਵਿੱਚ ਪੈਂਦੀਆਂ ਨੇ। ਇੱਕ ਹੋਰ ਦਰਸ਼ਨ ਕਰਿਓ, ਜਦੋਂ ਅਸੀਂ ਬਿਮਾਰ ਹੋ ਜਾਂਦੇ ਹਾਂ ਤੇ ਜੇ ਖਿੜੇ ਚਿਹਰੇ ਦੇ ਨਾਲ ਅੱਗੋਂ ਡਾਕਟਰ ਤੇ ਨਰਸਾਂ ਸਾਡੀ ਸਾਂਭ ਸੰਭਾਲ ਕਰਦੀਆਂ ਨੇ ਤੇ ਸਾਡਾ ਅੱਧਾ ਦੁੱਖ ਦੂਰ ਹੋ ਜਾਂਦਾ ਹੈ। ਗੱਲ ਕਹਿ ਰਿਹਾ ਹਾਂ ਕਿ ਖਿੜੇ ਮੱਥੇ ਜਦ ਡਾਕਟਰ ਹੈ ਹਾਲ ਪੁੱਛਦਾ, ਆ ਖਿੜੇ ਮੱਥੇ ਜਦ ਡਾਕਟਰ ਹੈ ਹਾਲ ਪੁੱਛਦਾ, ਅੱਧਾ ਰੋਗ ਤਦ ਰੋਗੀ ਦਾ ਦੂਰ ਹੁੰਦਾ ਹੈ। ਸੇਵਾ ਕਰਦੀਆਂ ਨਰਸਾਂ ਮੁਸਕਰਾ ਕੇ ਤੇ ਇਸ ਦਾ ਰੋਗੀ ਤੇ ਅਸਰ ਜ਼ਰੂਰ ਹੁੰਦਾ ਹੈ। ਖੁਸ਼ੀ ਵੰਡਣ ਨਾਲ ਦੂਣ ਸਵਾਈ ਹੁੰਦੀ, ਖੁਸ਼ੀ ਵੰਡਣ ਨਾਲ ਦੂਣ ਸਵਾਈ ਹੁੰਦੀ ਤੇ ਇਸ ਦੇ ਮਿਲਣ ਨਾਲ ਦੂਜਾ ਮਖਮੂਰ ਹੁੰਦਾ ਹੈ। ਇਸ ਨਾਲ ਰੂਹ ਦੇ ਤਾਈਂ ਸਕੂਨ ਮਿਲਦਾ ਹੈ। ਖੁਸ਼ ਰਹਿਣ ਲਈ ਬੰਦਾ ਮਜਬੂਰ ਹੁੰਦਾ ਹੈ। ਇਸ ਨਾਲ ਰੂਹ ਦੇ ਤਾਈਂ ਸਕੂਨ ਮਿਲਦਾ ਹੈ। ਖੁਸ਼ ਰਹਿਣ ਲਈ ਬੰਦਾ ਮਜਬੂਰ ਹੁੰਦਾ ਹੈ। ਤੋ ਚਿੰਤਾ ਚਿਖਾ ਬਰਾਬਰ ਹੈ ਕਹਿਣ ਲੋਕੀ, ਚਿੰਤਾ ਚਿਖਾ ਬਰਾਬਰ ਹੈ ਕਹਿਣ ਲੋਕੀ, ਆਪਣੇ ਆਪ ਨੂੰ ਚਿੰਤਾ ਤੋਂ ਦੂਰ ਰੱਖੀਏ। ਗੁਰੂ ਬਾਣੀ ਦਾ ਆਸਰਾ ਲੈ ਕੇ ਤੇ ਤਨ ਮਨ ਤਾਈਂ ਨੂਰੋ ਨੂਰ ਰੱਖੀਏ। ਚੜ੍ਹਦੀ ਕਲਾ ਦਾ ਪੱਲਾ ਨਾ ਕਦੇ ਛੱਡੀਏ ਤੇ ਢਹਿੰਦੀ ਕਲਾ ਤਾਈਂ ਚਕਨਾ ਚੂਰ ਰੱਖੀਏ। ਭਾਵੇਂ ਕਿੰਨੇ ਵੀ ਭੈੜੇ ਹਾਲਾਤ ਹੋਣ, ਆਪਣੇ ਆਪ ਨੂੰ ਖੁਸ਼ ਜ਼ਰੂਰ ਰੱਖੀਏ। ਭਾਵੇਂ ਕਿੰਨੇ ਵੀ ਭੈੜੇ ਹਾਲਾਤ ਹੋਵਣ, ਆਪਣੇ ਆਪ ਨੂੰ ਖੁਸ਼ ਜ਼ਰੂਰ ਰੱਖੀਏ। ਤੋ ਵਾਰ-ਵਾਰ ਨਾ ਜ਼ਿੰਦਗੀ ਮਿਲੇ ਜਾਚਕ, ਵਾਰ-ਵਾਰ ਨਾ ਜ਼ਿੰਦਗੀ ਮਿਲੇ ਜਾਚਕ, ਖੁਸ਼ ਰਹਿਣ ਦੀ ਆਦਤ ਬਣਾਓ ਮਿੱਤਰੋ। ਪਰੇਸ਼ਾਨੀ ਤਾਂ ਜੀਵਨ ਵਿੱਚ ਰਹਿ ਆਉਂਦੀ ਤੇ ਸੁਪਨੇ ਵਿੱਚ ਵੀ ਨਾ ਕਦੇ ਘਬਰਾਓ ਮਿੱਤਰੋ। ਦੁੱਖ ਸੁੱਖ ਨੇ ਦਾਤ ਪਰਮਾਤਮਾ ਦੀ, ਖਿੜੇ ਮੱਥੇ ਇਹ ਦੋਵੇਂ ਹੰਢਾਓ ਮਿੱਤਰੋ। ਤੇ ਖੁਸ਼ੀ ਜੀਵਨ ਨੂੰ ਹੈ ਮਹਿਕਾ ਦਿੰਦੀ, ਖੁਸ਼ ਰਹਿ ਕੇ ਜੀਵਨ ਬਿਤਾਓ ਮਿੱਤਰੋ। ਖੁਸ਼ੀ ਜੀਵਨ ਨੂੰ ਹੈ ਮਹਿਕਾ ਦਿੰਦੀ, ਖੁਸ਼ ਰਹਿ ਕੇ ਜੀਵਨ ਬਿਤਾਓ ਮਿੱਤਰੋ। ਖੁਸ਼ ਰਹਿ ਕੇ ਜੀਵਨ ਬਿਤਾਓ ਮਿੱਤਰੋ, ਖੁਸ਼ ਰਹਿ ਕੇ ਜੀਵਨ ਬਿਤਾਓ ਮਿੱਤਰੋ।